ਸਤਿ ਸ਼੍ਰੀ ਅਕਾਲ ਜੀ, ਮੈਂ ਨਰਿੰਦਰ ਮਾਹੀ, ਤੁਸੀਂ ਦੇਖ ਰਹੇ ਹੋ ATC news. ਇਸ ਵੇਲੇ ਦੀ ਵੱਡੀ ਖਬਰ ਆ ਰਹੀ ਹੈ ਪਿੰਡ ਮਜਾਰੀ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਤੋਂ, ਜਿੱਥੇ ਤੜਕੇ ਤੜਕੇ ਪਿੰਡ ਮਜਾਰਾ ਰਾਜਾ ਸਾਹਿਬ ਤੋਂ ਪ੍ਰਭਾਤ ਫੇਰੀ ਉਪਰੰਤ ਆਪਣੇ ਘਰ ਆ ਰਹੇ ਦੋ ਨੌਜਵਾਨਾਂ ਦੀ ਸੜਕ ਹਾਦਸੇ ਵਿੱਚ ਮੌਤ ਹੋ ਜਾਣ ਦਾ ਸਮਾਚਾਰ ਹੈ। ਪ੍ਰਾਪਤ ਜਾਣਕਾਰੀ ਅਨੁਸਾਰ ਪੰਜ ਨੌਜਵਾਨ ਜੋ ਕਿ ਪਿੰਡ ਬਾਹੜੋਵਾਲ ਦੇ ਇੱਕ ਮੋਟਰਸਾਈਕਲ ਤੇ ਸਵਾਰ ਹੋ ਕੇ ਪ੍ਰਭਾਤ ਫੇਰੀ ਤੋਂ ਆਪਣੇ ਘਰ ਪਿੰਡ ਬਾਹੜੋਵਾਲ ਪਰਤ ਰਹੇ ਸਨ ਕਿ ਜਦੋਂ ਉਕਤ ਸਥਾਨ ਤੇ ਪੁੱਜੇ ਤਾਂ ਇਹਨਾਂ ਦੀ ਇੱਕ ਕਾਰ ਨਾਲ ਟੱਕਰ ਹੋ ਗਈ। ਟੱਕਰ ਇੰਨੀ ਭਿਆਨਕ ਸੀ ਕਿ ਕਾਰ ਪਲਟੀਆਂ ਖਾਂਦੀ ਹੋਈ ਖਤਾਨਾਂ ਵਿੱਚ ਜਾ ਡਿੱਗੀ ਤੇ ਮੋਟਰਸਾਈਕਲ ਦੇ ਚੀਥੜੇ ਚੀਥੜੇ ਹੋ ਗਏ। ਇਸ ਟੱਕਰ ਵਿੱਚ ਦੋ ਨੌਜਵਾਨਾਂ ਸਾਹਿਲ ਤੇ ਸੁਖਵੀਰ ਪਿੰਡ ਬਾਹੜੋਵਾਲ ਦੀ ਮੌਤ ਹੋ ਗਈ ਤੇ ਬਾਕੀਆਂ ਦੇ ਗੰਭੀਰ ਸੱਟਾਂ ਲੱਗਣ ਕਾਰਨ ਉਹਨਾਂ ਨੂੰ ਨੇੜੇ ਦੇ ਗੁਰੂ ਨਾਨਕ ਮਿਸ਼ਨ ਹਸਪਤਾਲ ਢਾਹਾਂ ਕਲੇਰਾਂ ਵਿਖੇ ਦਾਖਲ ਕਰਵਾਇਆ ਗਿਆ। ਇਸ ਸੰਬੰਧੀ ਸੜਕ ਸੁਰੱਖਿਆ ਫੋਰਸ ਦੇ ਕਰਮਚਾਰੀ ਧਰਮਪਾਲ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਮੌਕੇ ਤੋਂ ਪੂਰੀ ਜਾਣਕਾਰੀ ਇਕੱਤਰ ਕੀਤੀ ਜਾ ਰਹੀ ਹੈ।
ਹਾਂਜੀ ਭਾਜੀ, ਅੱਜ ਐਕਸੀਡੈਂਟ ਆਇਆ, ਤੁਹਾਨੂੰ ਦੱਸੋਗੇ ਕੀ ਹੋਇਆ?
ਹਾਂਜੀ, ਸਾਨੂੰ ਜੀ 7:55 ਤੇ ਕੰਟਰੋਲ ਰੂਮ ਤੋਂ ਇਤਲਾਹ ਮਿਲੀ ਆ ਵੀ ਮਜਾਰੀ ਕ੍ਰਾਸਿੰਗ ਤੇ ਕੋਈ ਐਕਸੀਡੈਂਟ ਹੋਇਆ। ਅਸੀਂ ਤਕਰੀਬਨ 5-7 ਮਿੰਟ 'ਚ ਇੱਥੇ ਪਹੁੰਚ ਗਏ ਹਾਂ ਤੇ ਆ ਕੇ ਦੇਖਿਆ ਤੇ ਇੱਕ ਮੋਟਰਸਾਈਕਲ ਜਿਹੜਾ ਆ ਉਹ ਖਤਾਨਾਂ ਦੇ ਵਿੱਚ ਡਿੱਗਿਆ ਤੇ ਔਰ ਕਾਰ ਇੱਕ ਜਿਹੜੀ ਆ ਉਹ ਖਤਾਨਾਂ ਦੇ ਵਿੱਚ ਡਿੱਗੀ ਹੋਈ ਆ। ਪਬਲਿਕ ਦੇ ਦੱਸਣ ਮੁਤਾਬਕ ਆ ਜੀ ਵੀ ਦੋ ਬੰਦਿਆਂ ਦੀ ਕਹਿੰਦੇ ਵੀ ਡੈਥ ਹੋ ਗਈ ਆ, ਉਹ ਜਾ ਕੇ ਢਾਹਾਂ ਦੇਖਦੇ ਆ ਵੀ।
ਇਹ ਪਤਾ ਲੱਗਾ ਕਿੱਦਾਂ ਹੋਇਆ ਐਕਸੀਡੈਂਟ, ਕੀ ਹੋਇਆ?
ਐਕਸੀਡੈਂਟ ਹੋਇਆ ਇਸ ਤਰ੍ਹਾਂ ਜੀ, ਉਹ ਜਿਹੜੇ ਮੋਟਰਸਾਈਕਲ ਵਾਲੇ ਸੀ ਉਹ ਕ੍ਰਾਸ ਕਰ ਰਹੇ ਸੀਗੇ।
ਹਾਂਜੀ।
ਪਬਲਿਕ ਦੱਸਦੀ ਆ, ਤੇ ਕਾਰ ਜਿਹੜੀ ਸੀ ਉਹ ਫਗਵਾੜਾ ਸਾਈਡ ਤੋਂ ਚੰਡੀਗੜ੍ਹ ਸਾਈਡ ਨੂੰ ਜਾ ਰਹੀ ਸੀ।
ਪਤਾ ਲੱਗਾ ਮੋਟਰਸਾਈਕਲ ਤੇ ਪੰਜ ਜਣੇ ਸਵਾਰ ਸੀਗੇ।
ਪਤਾ ਨਹੀਂ, ਇਹ ਤਾਂ ਹੁਣ ਦੇਖ ਕੇ ਪਤਾ ਕਰਦੇ ਆ ਜੀ, ਉੱਥੇ ਜਾ ਕੇ ਪਤਾ ਕਰਦੇ ਆ ਹਸਪੀਟਲ ਦੇ ਵਿੱਚ ਕਿ ਕਿੰਨੇ ਬੰਦੇ ਸਵਾਰ ਸੀਗੇ, ਪਰ ਪਬਲਿਕ ਦੇ ਕਹਿਣ ਮੁਤਾਬਕ ਆ ਜੀ ਵੀ ਪੰਜ ਬੰਦੇ ਸਵਾਰ ਸੀਗੇ।
ਠੀਕ ਹੈ।